ਹਾਂਜੀ ਸਰ, ਅ, ਸੁਖਬੀਰ ਤੇ ਹਮਲਾ ਹੋਇਆ, ਹੁਣ ਕੇਸ਼ਗੜ੍ਹ ਸਾਹਿਬ ਪਹੁੰਚੇ ਨੇ, ਪੂਰੇ ਮਾਮਲੇ ਨੂੰ ਕਿਸ ਤਰੀਕੇ ਨਾਲ ਦੇਖ ਰਹੇ ਹੋ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਜਿਹੜਾ ਹਮਲਾ, ਜਿਹੜਾ ਅਟੈਕ ਆ, ਉਹ ਸਾਡੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਹੋਇਆ, ਅਕਾਲ ਤਖਤ ਸਾਹਿਬ ਦੇ ਬਾਹਰ ਹੋਇਆ, ਉਹ ਬਹੁਤ ਹੀ ਨਿੰਦਣਯੋਗ ਆ। ਉਹ ਜਗ੍ਹਾ ਏ, ਉਹ ਪਵਿੱਤਰ ਜਗ੍ਹਾ ਏ, ਉਹ ਬਹੁਤ ਮਾੜੀ ਗੱਲ ਆ। ਪਰ ਮੈਂ ਤੁਸੀਂ ਹੁਣ ਮੈਂ ਕਈ ਦਿਨ ਦਾ ਮੈਂ ਤਾਂ ਹੀ ਇਸ ਗੱਲ ਤੇ ਬੋਲ ਨਹੀਂ ਰਿਹਾ ਸੀ, ਪਰ ਤੁਸੀਂ ਮੀਡੀਆ ਇਸ ਗੱਲ ਤੇ ਜ਼ਰੂਰ ਮੈਨੂੰ ਬਾਰ-ਬਾਰ ਪੁੱਛ ਰਹੇ ਆ ਤੇ ਮੈਂ ਅੱਜ ਜ਼ਰੂਰ ਬੋਲਣਾ ਚਾਹੁੰਦਾ ਤੁਹਾਡੇ ਮੂਹਰੇ। ਦੇਖੋ, ਸੁਖਬੀਰ ਸਿੰਘ ਬਾਦਲ ਨੇ, ਮੈਂ ਮੰਨਦਾ ਉਹਨਾਂ ਦੇ ਉੱਤੇ ਜਿਹੜਾ ਇਹ ਹਮਲਾ ਹੈ ਜਿਹੜਾ ਕਿਉਂ ਹੋਇਆ। ਸੁਖਬੀਰ ਸਿੰਘ ਬਾਦਲ ਤੇ ਹਮਲਾ ਉਦੋਂ ਹੋਇਆ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨਾਂ ਨੇ ਕੀਤੀ, ਮੰਨਿਆ ਅਕਾਲ ਤਖਤ ਸਾਹਿਬ ਮੂਹਰੇ ਤੇ ਜਥੇਦਾਰ ਸਾਹਿਬਾਨਾਂ ਦੇ ਮੂਹਰੇ ਇਹ ਕਮਿਟ ਕੀਤਾ, ਮੰਨਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਸੀਂ ਕੀਤੀ ਆ। ਹਾਂ ਤੇ ਨਾ ਜਵਾਬ ਚ ਉਹਨਾਂ ਨੇ ਹਾਂ ਦਿੱਤਾ। ਫਿਰ ਜਿਹੜੇ ਸਤਿਕਾਰਯੋਗ ਚੌੜਾ ਸਾਹਿਬ ਨੇ, ਜਿਹੜੇ ਨਰਾਇਣ ਸਿੰਘ ਚੌੜਾ ਨੇ, ਜਿਹੜੇ ਬੜੀ ਸੱਤਰ ਕੁ ਸਾਲ ਦੀ ਉਹਨਾਂ ਦੀ ਉਮਰ ਆ, ਪਿੱਛੇ ਉਹਨਾਂ ਦੀ ਬਜ਼ੁਰਗ ਧਰਮ ਪਤਨੀ ਵੀ ਆ, ਉਹਨਾਂ ਦਾ ਪਰਿਵਾਰ ਆ। ਤੇ ਜਦੋਂ ਇਹ ਗੱਲ ਜਿਹੜੀ ਹੋਈ ਆ, ਇਹ ਉਹਨਾਂ ਨੇ ਕੋਈ ਨਿੱਜੀ ਆਪਣੇ ਲਈ ਨਹੀਂ ਕੋਈ ਕੀਤੀ, ਉਹਨਾਂ ਨੇ ਕੋਈ ਨਿੱਜੀ ਉਹਨਾਂ ਦਾ ਵੈਰ ਵਿਰੋਧ ਨਹੀਂ ਸੀ ਸੁਖਬੀਰ ਸਿੰਘ ਬਾਦਲ ਹੋਣਾਂ ਨਾਲ। ਉਹਨਾਂ ਦਾ ਸਿਰਫ ਭਾਵਨਾ ਚ ਆ ਕੇ ਜਿਹੜੇ ਇੱਕ ਸਿੱਖ ਪੰਥ ਦੇ ਵਿੱਚ ਸਿੱਖਾਂ ਲਈ ਜਾਂ ਸਭ ਲਈ ਜਿਹੜੇ ਮੰਨਦੇ ਆ, ਉਦੋਂ ਵੱਡਾ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਤਾਂ ਕੁਝ ਹੈ ਨਹੀਂ। ਉਹਨਾਂ ਨੇ ਜਦੋਂ ਦੇਖਿਆ ਵੀ ਇਹ ਗੁਰੂ ਗ੍ਰੰਥ ਸਾਹਿਬ ਤੇ ਇਹਨਾਂ ਨੇ ਬੇਅਦਬੀ ਕਰਾਈ ਆ, ਤਾਂ ਉਹ ਭਾਵਨਾ ਦੇ ਵਿੱਚ ਆ ਕੇ, ਉਹ ਭਾਵਨਾ ਦੇ ਵਹਿ ਕੇ ਵਿੱਚ ਉਹਨਾਂ ਨੇ ਇਹ ਗੋਲੀ ਜਿਹੜੀ ਚਲਾਈ। ਤੇ ਪਰ ਗੋਲੀ ਵੀ ਚਲਾਈ, ਗੋਲੀ ਕਿਹੜਾ ਉਹਨਾਂ ਦੇ ਕਿਤੇ ਵੱਜੀ ਵੀ ਨਹੀਂ ਗਈ, ਗੋਲੀ ਤਾਂ ਕੰਧ 'ਚ ਵੱਜੀ ਆ। ਤੇ ਮੈਂ ਸਮਝਦਾ ਜਿਵੇਂ ਉਹ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਜਿਹੜੇ ਸ਼ਹੀਦ ਹੋਏ ਮੁੱਖ ਮੰਤਰੀ, ਉਹਨਾਂ ਦੇ ਬਾਰੇ ਉਹ ਹਮੇਸ਼ਾ ਗੱਲ ਕਰਦੇ ਰਹੇ ਵੀ ਭਾਵਨਾ 'ਚ ਬਹਿ ਕੇ ਉਹਨਾਂ ਨੇ ਕੋਈ ਪਰਸਨਲ ਨਹੀਂ ਸੀ ਉਹਨਾਂ ਦਾ, ਰਾਜੋਆਣੇ ਹੋਣਾਂ ਦਾ ਜਾਂ ਜਿੰਨੇ ਵੀ ਬੰਦੇ ਆ, ਵੀ ਉਹਨਾਂ ਨੇ ਭਾਵਨਾ 'ਚ ਬਹਿ ਕੇ ਇਹ ਕੰਮ ਕੀਤਾ। ਉਹਨਾਂ ਨੂੰ ਸੁਪਰੀਮ ਕੋਰਟ ਤੱਕ ਉਹਦੇ ਵਿੱਚ ਚਾਹੇ ਜਥੇਦਾਰ ਸਾਹਿਬਾਨ ਹੋਣ, ਚਾਹੇ ਸਾਡੇ ਸੁਖਬੀਰ ਸਿੰਘ ਬਾਦਲ ਸਾਹਿਬ ਹੋਣ, ਚਾਹੇ ਮਜੀਠੀਆ ਸਾਹਿਬ ਹੋਣ, ਚਾਹੇ ਬੀਬੀ ਹਰਸਿਮਰਤ ਕੌਰ ਹੋਣ, ਚਾਹੇ ਸਾਰਾ ਅਕਾਲੀ ਦਲ ਹੋਵੇ, ਹਮੇਸ਼ਾ ਕਹਿੰਦੇ ਰਹੇ ਆ ਵੀ ਉਹ ਭਾਵਨਾ 'ਚ ਆ ਕੇ ਉਹਨਾਂ ਨੇ ਇਹ ਗੱਲ ਕੀਤੀ। ਪਰ ਮੈਂ ਆਪਦੀ ਗੱਲ ਕਰਾਂ ਜੇ, ਮੈਂ ਅਸੀਂ ਵੀ ਬਹੁਤ ਛੋਟੀ ਉਮਰ ਸੀ, ਜਿਵੇਂ ਸੁਖਬੀਰ ਸਿੰਘ ਬਾਦਲ ਦੇ ਬੱਚੇ ਆ ਨਾ, ਬੇਟੀਆਂ ਏ, ਬੇਟਾ ਏ, ਅਸੀਂ ਵੀ ਉਸ ਵੇਲੇ ਬਹੁਤ ਇਸ ਜਵਾਨ ਯੰਗ ਉਮਰ ਸੀਗੇ, ਮਨ 'ਚ ਗੁੱਸਾ ਸੀ। ਕਿਉਂ? ਕਿਉਂਕਿ ਉਹ ਬੰਬ ਦੇ ਨਾਲ ਇਕੱਲੇ ਸਰਦਾਰ ਬੇਅੰਤ ਸਿੰਘ ਨਹੀਂ, ਨਾਲ ਸਤਾਰਾਂ ਬੰਦੇ ਹੋਰ ਸ਼ਹੀਦ ਹੋਏ ਸੀ, ਬੰਬ ਨਾਲ ਉੜੇ ਸੀ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਸੀ, ਕਿਸੇ ਦੇ ਸਾਲ ਦਾ ਸੀ, ਕਿਸੇ ਦਾ ਨਵਾਂ ਵਿਆਹ ਹੋਇਆ ਸੀ। ਉਹ ਬੰਦੇ ਸਤਾਰਾਂ ਨਾਲ ਹੋਰ ਸ਼ਹੀਦ ਹੋਏ ਸੀ, ਉਹ ਪਰਿਵਾਰਾਂ ਦੇ ਵੀ ਸਾਡੇ ਤੇ ਜ਼ਿੰਮੇਵਾਰੀ ਸੀ ਤੇ ਅਸੀਂ ਇਸ ਕਰਕੇ ਇਹ ਗੱਲਾਂ ਬਾਰ-ਬਾਰ ਕਰਦੇ ਸੀ। ਪਰ ਇਹ ਕਹਿੰਦੇ ਸੀ ਵੀ ਨਹੀਂ, ਨਿੱਜੀ ਨਹੀਂ ਕੀਤਾ, ਉਹ ਰਾਜੋਆਣਾ ਨੇ ਨਾ ਭਾਵਨਾ 'ਚ ਬਹਿ ਕੇ ਜਾਂ ਦੂਜਿਆਂ ਨੇ ਭਾਵਨਾ 'ਚ ਬਹਿ ਕੇ ਇਹ ਕੰਮ ਕੀਤਾ ਏ। ਉਹਨਾਂ ਦੇ ਸਾਰੇ ਅਸੀਂ ਇਕੱਠੇ ਤੁਹਾਡੇ ਮੂਹਰੇ ਹੀ ਪਿਛਲੇ ਦਿਨਾਂ ਤੋਂ ਵੀ ਠੀਕ ਆ, ਜੇ ਉਹਨਾਂ ਨੇ ਇਸ ਭਾਵਨਾ 'ਚ ਜੇ ਤੁਸੀਂ ਜਿਹੜੀਆਂ ਗੱਲਾਂ ਕਰਦੇ ਹੋ, ਸਾਨੂੰ ਤਾਂ ਪਤਾ ਹੈ ਵੀ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਨੇ ਪੰਜਾਬ ਨੂੰ ਬਚਾਉਣ ਖਾਤਰ ਟੈਰਰਿਜ਼ਮ ਨੂੰ ਖਤਮ ਕਰਨ ਆਪਣੀ ਉਹਨਾਂ ਦੀ ਜਾਨ ਗਈ, ਕੁਰਬਾਨੀ ਦਿੱਤੀ ਤੇ ਅੱਜ ਅਮਨ ਸ਼ਾਂਤੀ ਹੈ। ਪਰ ਅਸੀਂ ਫਿਰ ਵੀ ਸਭ ਨੇ ਕਿਹਾ ਵੀ ਠੀਕ ਆ, ਇਹਨਾਂ ਨੂੰ ਮਾਫ ਤੁਸੀਂ ਕਹਿੰਦੇ ਹੋ ਕਰਨਾ ਚਾਹੀਦਾ। ਪਰ ਉਵੇਂ ਹੀ ਮੈਂ ਵੀ ਹੁਣ ਇਹ ਗੱਲ ਸੋਚ ਸਮਝ ਕੇ ਮੈਂ ਬੜਾ ਕਹਿ ਰਿਹਾ ਵੀ ਮਜੀਠੀਆ ਸਾਹਿਬ ਦਸ ਦਿਨ ਪਹਿਲਾਂ ਹੀ ਜਦੋਂ ਰਾਜੋਆਣਾ ਸਾਹਿਬ ਜੇਲ੍ਹ ਚੋਂ ਆਏ ਸੀ ਬਾਹਰ, ਉਹਨਾਂ ਨਾਲ ਉਹਨਾਂ ਨੇ ਜੱਫੀਆਂ ਪਾਈਆਂ, ਪਿਆਰ ਕੀਤਾ, ਕੌਮ ਦਾ ਹੀਰਾ ਦੱਸਿਆ ਤੇ ਹੁਣ ਜ਼ਰੂਰ ਉਸੇ ਤਰੀਕੇ ਨਾਲ ਵੱਡਾ ਦਿਲ ਕਰਕੇ, ਕਿਉਂਕਿ ਉਹ ਤਾਂ ਭਾਵਨਾ ਹੈ ਅਕਾਲੀ ਦਲ ਨੂੰ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਆ ਜਾਂ ਮਜੀਠੀਆ ਸਾਹਿਬ ਕਰ ਰਹੇ ਆ, ਉਹਨਾਂ ਨੂੰ ਬੜਾ ਦਿਲ ਦਿਖਾ ਕੇ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨਾਂ ਨੇ ਕਮਿਟ ਕੀਤੀ, ਮੰਨਿਆ ਆਪ। ਇੱਕ ਤਾਂ ਗੱਲ ਹੁੰਦੀ ਹੈ ਨਾ ਵੀ ਉਹਨਾਂ ਨੇ ਮੰਨੀ ਨਹੀਂ ਤੇ ਆਪ ਲੋਕ ਸੋਚ ਰਹੇ ਆ, ਇਮੈਜਿਨ ਕਰ ਰਹੇ ਆ, ਜਿਵੇਂ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਦਾ ਟੈਰਰਿਜ਼ਮ ਖਤਮ ਕੀਤਾ, ਪਰ ਬਹੁਤ ਚੈਨਲਾਂ ਤੇ ਜਾਂ ਹੋਰਾਂ ਤੇ ਕਿਹਾ ਜਾਂਦਾ ਇਸ ਤਰੀਕੇ ਨਾਲ ਬੰਦੇ ਉਸ ਵੇਲੇ ਮਾਰੇ ਗਏ, ਕਿਤੇ ਕੋਈ ਪ੍ਰੂਫ ਨਹੀਂ ਜਾਂ ਕਿਤੇ ਕੋਈ ਐਸੀ ਗੱਲ ਨਹੀਂ, ਪਰ ਇਹਨਾਂ ਨੇ ਤਾਂ ਆਪ ਮੰਨਿਆ ਏ।